ਮੈਂ ਆਖਿਆ ਵੀ ਵੀਰ ਜੀ, ਮੇਰਾ ਪਿੰਡ ਬੰਡਾਲਾ ਵਾ, ਆਹ ਦੇਖੋ ਮੇਰਾ ਆਧਾਰ ਕਾਰਡ। ਮੈਂ ਅਸੀਂ ਤੂੜੀ ਲੈ ਕੇ ਜਾਣੀ ਆ, ਆਹ ਵੀਰ ਹੋਣੀ ਦੇਣ ਡਏ ਆ।
ਮੌਕੇ ਤੇ ਮੌਜੂਦਾ ਸੁਖਦੇਵ ਸਿੰਘ ਸਰਪੰਚ ਸਾਹਿਬ, ਉਹਨਾਂ ਦੇ ਸਿਰ 'ਚ ਸੱਟ ਲੱਗ ਗਈ।
ਉਹ ਗੱਲ ਹੋਈ ਜਿਹਦਾ ਡਰ ਸੀ। ਪਿਛਲੇ ਲੰਬੇ ਦਿਨਾਂ ਤੋਂ ਮੈਂ ਇਹ ਬੇਨਤੀਆਂ ਕਰਦਾ ਆ ਰਿਹਾ ਕਿ ਦੂਰੋਂ ਦੂਰੋਂ ਜਿਹੜੀ ਸੰਗਤ Ferozepur ਦੇ ਵਿੱਚ, ਕਿਉਂਕਿ ਹਰੀਕੇ ਹੈਡ ਤੋਂ ਲੈ ਕੇ ਤੇ ਮੁਸੀਬਤ ਹੀ ਮੁਸੀਬਤ ਆ ਥੱਲੇ ਆ ਸਾਰਾ ਹੀ Ferozepur ਦਾ ਏਰੀਆ, ਬੰਡਾਲਾ, ਬਸਤੀ ਰਾਮ ਲਾਲ, ਉਸ ਤੋਂ ਬਾਅਦ ਜਿਹੜਾ ਥੱਲੇ ਰ- ਵ- ਜਿਹੜਾ ਏਰੀਆ ਹੈਗਾ ਅ, ਗੱਟੀ ਰਾਜੋਕੇ ਵਾਲੇ ਪਾਸੇ ਦਾ, ਉਸ ਤੋਂ ਬਾਅਦ ਗੁਰੂ ਸਾਹਿਬ ਦਾ ਏਰੀਆ ਵੀ ਡੁੱਬਿਆ ਹੋਇਆ। ਤਾਂ ਮੁਸੀਬਤ ਕਿਹੜੀ ਪੈ ਗਈ ਆ? ਮੁਸੀਬਤ ਤੁਸੀਂ ਦੇਖੋ, ਨਾ ਇੱਥੇ ਦਰਿਆ ਹੈ, ਨਾ ਇੱਥੇ ਪਾਣੀ ਹੈ, ਤੇ ਮੈਂ ਖੜਾ ਭੱਦਰੂ ਪਿੰਡ ਦੇ ਵਿੱਚ ਤੇ ਆ ਪਿੱਛੇ ਮੇਰੇ ਵੱਡੇ ਵੱਡੇ ਅ, ਟਰਾਲੇ ਖੜੇ ਆ ਤੂੜੀ ਦੇ ਤੇ ਆਹ ਸੰਗਤ ਖੜੀ ਹੈ। ਇੱਥੇ ਕੱਲ ਲੜਾਈ ਹੋ ਗਈ ਆ। ਲੜਾਈਆਂ ਪਹਿਲਾਂ ਵੀ ਹੋਈਆਂ। ਜਿਹੜੀ ਮੈਂ ਬੇਨਤੀ ਕੀਤੀ ਸੀ ਵੀ ਯਾਰ, ਜਿਹੜੇ ਲੋਕ ਸਾਡੇ ਸੇਵਕ ਦੂਰੋਂ ਦੂਰੋਂ ਆਉਂਦੇ ਨਾ, ਉਹ ਬੜੀ ਭਾਵਨਾ ਲੈ ਕੇ ਆਉਂਦੇ ਕਿ ਅਸੀਂ ਹੜ੍ਹ ਪੀੜਤ ਜਿਹੜੇ ਸਾਡੇ ਪਰਿਵਾਰ ਨੇ, ਸਾਡੇ ਭਰਾ ਨੇ, ਉਹਨਾਂ ਦੀ ਸੇਵਾ ਕਰਨੀ ਹੈ। ਤਾਂ ਉਹ ਲੋਕ ਆ ਰਹੇ ਆ ਤੇ ਉਹਨਾਂ ਨੂੰ ਅ, ਜਿਹੜਾ ਹੈਗਾ ਨਾ ਖੱਜਲ ਨਾ ਕਰੋ। ਦੋ ਵਾਰਾਂ ਪਹਿਲਾਂ ਹੋਇਆ, ਇੱਕ ਵਾਰ ਆਰਫ ਕੇ ਥਾਣੇ 'ਚ ਹੋਇਆ, ਉਸ ਤੋਂ ਬਾਅਦ ਜਿਹੜਾ ਕਿਲਚੇ ਪਿੰਡ ਵਾਲੇ ਪਾਸੇ ਹੋਇਆ ਮਲੇਰਕੋਟਲੇ ਵਾਲੇ। ਚਲੋ ਉਹਨਾਂ ਤੋਂ ਅਸੀਂ ਹੱਥ ਜੋੜ ਕੇ ਮਾਫੀ ਮੰਗੀ ਫੋਨ ਕਰਕੇ ਵੀ ਅਸੀਂ Ferozepur ਵੱਲੋਂ ਮਾਫੀ ਚਾਹੁੰਦੇ ਹਾਂ ਕਿ ਜੇ ਤੁਹਾਡੇ ਨਾਲ ਕੁਝ। ਹੁਣ ਇੱਥੇ ਵੀ ਹੋ ਗਿਆ, ਰਾਜਸਥਾਨ ਤੋਂ ਤੂੜੀ ਲੈ ਕੇ ਇਹ ਇੱਥੇ ਆਉਂਦੇ ਆ ਬੰਡਾਲੇ ਵਾਲੀ ਸਾਈਡ ਤੇ ਅ, ਸੰਗਤ ਆਉਂਦੀ ਹੈ, ਪਰ ਉਹ ਭੱਦਰੂ ਪਿੰਡ ਦੇ ਵਿੱਚ, ਕਿਉਂਕਿ ਜਿਹੜੀ ਸੰਗਤ ਵਾਸਤੇ ਉਹ ਤੂੜੀ ਲੈ ਕੇ ਆਉਂਦੇ ਆ, ਉਹ ਲੋਕ ਡੁੱਬੇ ਹੋਏ ਨੇ, ਉਹਨਾਂ ਦੇ ਕੋਲੇ ਜਾਣ ਵਾਸਤੇ ਕੋਈ ਰਸਤਾ ਨਹੀਂ ਹੈਗਾ। ਤਾਂ ਉਸ ਸੰਗਤ ਨੇ ਬੇਨਤੀ ਕੀਤੀ ਕਿ ਤੁਸੀਂ ਸਾਡੇ ਵਾਸਤੇ ਤੂੜੀ ਲੈ ਕੇ ਆਏ ਹੋ, ਤੁਹਾਡਾ ਧੰਨਵਾਦ ਹੈ, ਤੇ ਅਸੀਂ ਆਪਦੀ ਕਿਸੇ ਥਾਂ ਤੇ ਲਵਾ ਲੈਂਦੇ ਆ, ਜਦੋਂ ਪਾਣੀ ਲਹਿ ਗਿਆ ਤਾਂ ਉਦੋਂ ਅਸੀਂ ਜਿਹੜਾ ਹੈਗਾ ਅੱਗੇ ਲੈ ਜਾਂਗੇ। ਆਪਾਂ ਗੱਲਬਾਤ ਕਰਦੇ ਹਾਂ ਇਹ ਜਿਹੜੀ ਜਥੇਬੰਦੀ ਵੱਲੋਂ ਇਹ ਕੀ ਹੋਇਆ ਜੀ ਸਾਰਾ, ਤੁਸੀਂ ਕਿਹੜੀ ਜਥੇਬੰਦੀ ਵੱਲੋਂ ਇੱਥੇ ਇਹ ਤੂੜੀ ਆਈ ਆ ਤੇ ਆਈ ਕਿੱਥੋਂ ਆ?
ਆ ਦੇਖੋ ਜੀ, ਮੇਰਾ ਨਾਮ ਸਤਵੰਤ ਸਿੰਘ ਸੰਧੂ ਮੁਰਕਵਾਲਾ, ਅੰਤਰਰਾਸ਼ਟਰੀ ਜੱਟ ਸਿੱਖ ਭਾਈਚਾਰਾ ਜਥੇਬੰਦੀ ਵੱਲੋਂ ਅਸੀਂ ਇੱਥੇ ਸੇਵਾਵਾਂ ਨਿਭਾ ਰਹੇ ਹਾਂ। ਸਾਡੀ ਜਥੇਬੰਦੀ ਬਣੀ, ਜਥੇਬੰਦੀ ਦੇ ਜਿੰਨੇ ਸੇਵਾਦਾਰ ਨੇ ਉਹ ਵਲੰਟੀਅਰ ਤੌਰ ਤੇ ਪਹਿਲੇ ਦਿਨ ਤੋਂ ਗੁਰਦਾਸਪੁਰ ਤੋਂ ਲੈ ਕੇ ਫਾਜ਼ਿਲਕਾ ਤੱਕ ਆਪਣੀਆਂ ਸੇਵਾਵਾਂ ਨਿਭਾ ਰਹੇ ਨੇ। ਕੁਝ ਜਥੇਬੰਦੀ ਨੇ ਆਪਣੇ ਵੱਲੋਂ ਵੀ ਜਿਹੜੀ ਹੈ ਸਹਾਇਤਾ ਕਰਨ ਦੀ ਆਪਣਾ ਫੰਡ ਇਕੱਠਾ ਕਰਕੇ ਕੀਤੀ। ਉਸ ਤੋਂ ਇਲਾਵਾ ਸਾਡੇ ਨਾਲ ਉਹ ਭਰਾ ਸੰਪਰਕ ਚ ਆ ਰਹੇ ਰਾਜਸਥਾਨ ਤੋਂ, ਹਰਿਆਣੇ ਤੋਂ, ਬਾਹਰੋਂ ਜਾਂ ਪੰਜਾਬ ਦੇ ਵਿੱਚੋਂ ਸੇਵਾ ਲੈ ਕੇ ਆ ਰਹੇ, ਉਹਨਾਂ ਨੂੰ ਅੱਗੇ ਸੇਵਾਦਾਰਾਂ ਦੀ ਤੇ ਵਲੰਟੀਅਰ ਦੀ ਲੋੜ ਆ। ਪਿੱਛੇ ਜੇ ਵੀਡੀਓ ਵਾਇਰਲ ਹੋ ਗਈਆਂ ਸੀਗੀਆਂ ਕਿ ਜਿਹੜਾ ਰਾਸ਼ਨ ਹੈ ਉਹਦੀ ਇੱਕ ਤਰ੍ਹਾਂ ਦੀ ਮਤਲਬ ਕਿ ਤੋਹੀਨ ਕੀਤੀ ਜਾ ਰਹੀ ਹੈ, ਜਿਨ੍ਹਾਂ ਨੂੰ ਲੋੜ ਹੈ ਉਹਨਾਂ ਤੱਕ ਪਹੁੰਚਦਾ ਨਹੀਂ ਤੇ ਰਸਤੇ ਦੇ ਵਿੱਚ ਜਿਹੜਾ ਆ ਰਾਸ਼ਨ ਰੱਖ ਲਿਆ ਜਾਂਦਾ ਹੈ। ਸੋ ਉਹਦੇ ਵਿੱਚ ਇੱਕ ਬ੍ਰਿਜ ਦਾ ਕੰਮ ਕਰ ਰਹੀ ਹੈ ਜਥੇਬੰਦੀ ਦੇ ਵਲੰਟੀਅਰ ਤੌਰ ਤੇ। ਜਿਹੜੇ ਭਰਾ ਸਾਡੇ ਪਾਣੀ ਦੇ ਵਿੱਚ, ਹੜ੍ਹਾਂ ਦੇ ਵਿੱਚ ਡੁੱਬੇ ਹੋਏ ਬੰਨ ਦੇ ਅੰਦਰ ਹੈ, ਉਹਨਾਂ ਦੀ ਪੂਰਾ ਸਰਵੇ ਕਰਕੇ ਉਹਨਾਂ ਦੀ ਲਿਸਟ ਬਣਾ ਕੇ ਉਹਨਾਂ ਨੂੰ ਕਿੰਨਾ ਸਮਾਨ ਚਾਹੀਦਾ, ਕਿਹੜੀ ਕਿਸ ਚੀਜ਼ ਦੀ ਜ਼ਰੂਰਤ ਹੈ, ਉਸ ਦੇ ਲਈ ਫਿਰ ਜਿਹੜਾ ਕੋਈ ਭਰਾ ਸਮਾਨ ਲੈ ਕੇ ਆ ਰਿਹਾ ਉਹ ਸਾਡੇ ਨਾਲ ਲਿੰਕ 'ਚ ਆਉਂਦਾ। ਅਸੀਂ ਉਸ ਨੂੰ ਪਹਿਲਾਂ ਉਸ ਪਰਿਵਾਰ ਨਾਲ ਮਿਲਾਉਣੇ ਜਾ ਕੇ, ਮਿਲਾਉਣ ਤੋਂ ਬਾਅਦ ਉਸ ਪਰਿਵਾਰ ਨੂੰ ਵੀ ਉਹਨਾਂ ਨਾਲ ਮਿਲਾਉਣੇ। ਫਿਰ ਜਿਹੜਾ ਭਰਾ ਲੈ ਕੇ ਆਉਂਦਾ ਉਹ ਜਦੋਂ ਸੰਤੁਸ਼ਟ ਹੋ ਜਾਂਦਾ ਵੀ ਇਹ ਠੀਕ ਇਹਨਾਂ ਨੂੰ ਜ਼ਰੂਰਤ ਹੈ ਤਾਂ ਇੱਥੇ ਤੁਸੀਂ ਸਮਾਨ ਦੇ ਦਿਓ। ਇਸੇ ਤਰ੍ਹਾਂ ਹੀ ਸਾਡੇ ਕੋਲ ਗੰਗਾ ਨਗਰ ਤੋਂ ਤਿੰਨ ਟਰਾਲੇ ਤੂੜੀ ਦੇ ਭੁੰਗ ਦੇ, ਦੋ ਸੌ ਗੱਟਾ ਫੀਡ ਦਾ, ਪੱਚੀ ਹਜ਼ਾਰ ਬੋਤਲ ਪਾਣੀ ਦੀ, ਨਾਲ ਦਸ ਕੁਇੰਟਲ ਫਰੂਟ ਲੈ ਕੇ ਆਏ ਸੀਗੇ ਉੱਥੋਂ ਦੇ ਭਰਾ ਸਾਡੇ। ਉਹਨਾਂ ਨਾਲ ਸਾਡਾ ਜਥੇਬੰਦੀ ਦਾ ਸੰਪਰਕ ਹੋਇਆ। ਮੈਂ ਫਾਜ਼ਿਲਕਾ ਤੋਂ ਉਹਨਾਂ ਨੂੰ ਇੱਥੇ Ferozepur ਭੇਜਤਾ ਜੀ। ਇੱਥੇ ਸਾਡੀ ਜਥੇਬੰਦੀ ਦੇ ਕੁਝ ਸੇਵਾਦਾਰ ਨੇ ਜਿਨ੍ਹਾਂ ਦੀ ਡਿਊਟੀ ਲਾਈ ਗਈ, ਭੱਦਰੂ ਤੋਂ ਗੁਰਪ੍ਰੀਤ ਜੀ ਨੇ, ਬਲਜੀਤ ਜੀ ਨੇ, ਪੱਲਾ ਮੇਗਾ ਤੋਂ, ਹੋਰ ਨਾਲ ਸਾਡੇ ਕੋਆਰਡੀਨੇਟਰ ਨੇ ਜਿਹੜੇ ਕੰਮ ਕਰ ਰਹੇ ਆ, ਉਹਨਾਂ ਦੀ ਡਿਊਟੀ ਲਾ ਕੇ ਉਹਨਾਂ ਨੂੰ ਇਹ ਕਿਹਾ ਵੀ ਤੁਸੀਂ ਪਰਿਵਾਰਾਂ ਦੀ ਉਹਨਾਂ ਦੀ ਪਰਖ ਕਰੋ। ਸਾਨੂੰ ਬੰਡਾਲੇ ਤੋਂ ਪਹਿਲਾਂ ਹੀ ਦਸ ਪਰਿਵਾਰਾਂ ਦੀ ਲਿਸਟ ਆ ਚੁੱਕੀ ਸੀ, ਉਸ ਦੇ ਵਿੱਚ ਉਹ ਵੀ ਇੱਥੇ ਵੀਰ ਸ਼ਾਮਲ ਨੇ ਜਿਨ੍ਹਾਂ ਦੀ ਲਿਸਟ ਆਈ।
ਉਹ ਗੰਗਾ ਨਗਰ ਵਾਲੇ ਪਰਿਵਾਰ ਨੂੰ ਉੱਥੇ ਲਿਜਾ ਕੇ ਸੇਵਾਦਾਰਾਂ ਨੂੰ ਮਿਲਾਤਾ ਉਹਨਾਂ ਨੇ।
ਅੱਛਾ, ਮੌਕੇ ਤੇ ਮੌਕੇ ਤੇ ਜਾ ਕੇ।
ਹਾਲਾਤ, ਹਾਂ, ਮੌਕੇ ਤੇ ਲਿਜਾ ਕੇ ਹਾਲਾਤ ਵਿਖਾਤੇ। ਉਹ ਕਹਿੰਦੇ ਵੀ ਤੂੜੀ ਜਿਹੜੀ ਹੈ ਇਹ ਪੰਡਾਂ ਦੇ ਨਾਲ ਤੇ ਭੁੰਗ ਇੱਥੇ ਨਹੀਂ ਜਾ ਸਕਦਾ ਹੈਗਾ। ਜਿਹੜੀ ਫੀਡ ਸੀ ਉਹ ਉਹਨਾਂ ਨੇ ਵੰਡਾ ਦਿੱਤੀ ਸਾਰੀ, ਲਗਭਗ ਜਿਹੜੀ ਦੋ ਸੌ ਗੱਟਾ ਫੀਡ ਲੈ ਕੇ ਆਏ ਸੀਗੇ। ਪਰ ਤੂੜੀ ਦੇ ਲਈ ਫਿਰ ਪਰਿਵਾਰ ਨੂੰ ਪੁੱਛਿਆ ਵੀ ਤੁਹਾਡੇ ਕੋਲ ਕੋਈ ਪਿੱਛੇ ਪ੍ਰਬੰਧ ਹੈਗਾ ਆ ਤੇ ਉੱਥੇ ਲਾ ਦਈਏ? ਨਹੀਂ, ਕਿਉਂਕਿ ਤੂੜੀ ਦੇ ਇੱਕੋ ਸਾਧਨ ਹੈਗਾ ਸੀ ਜਾਂ ਗੱਠਾਂ ਬੰਨੀ ਜਾਂਦੀਆਂ, ਪਰ ਇਹ ਵਿਚਾਰੇ ਖੁੱਲਾ ਭੁੰਗ ਲੈ ਕੇ ਆ ਗਏ ਆ।
ਹਾਂ, ਖੁੱਲਾ ਲੈ ਕੇ ਆਏ।
ਹੁਣ ਗੱਠਾਂ ਹੁੰਦੀਆਂ ਤੇ ਅਸੀਂ ਬੇੜੀਆਂ ਤੇ ਰੱਖ ਕੇ ਵੀ ਅੱਗੇ ਪਹੁੰਚਾ ਦਿੰਦੇ, ਪਰ ਪਹੁੰਚਾਉਣ ਦਾ ਕੋਈ ਸਿਸਟਮ ਨਹੀਂ ਸੀ ਹੈਗਾ। ਇਸ ਕਰਕੇ ਫਿਰ ਬੰਡਾਲੇ ਵਾਲੇ ਜਿਹੜੇ ਹੈਗੇ ਆ ਆਪਣੇ ਪਰਿਵਾਰ, ਉਹਨਾਂ ਨਾਲ ਗੱਲ ਕੀਤੀ। ਉਹਨਾਂ ਨੇ ਆਖਿਆ ਵੀ ਸਾਡੇ ਨਾਲ ਭੱਦਰੂ ਜਗ੍ਹਾ ਦੇ ਦਿਓ ਸਾਨੂੰ ਇੱਥੇ ਤੁਸੀਂ, ਅਸੀਂ ਉੱਥੇ ਜਿਹੜੀ ਹੈ ਇੱਕ ਟਰਾਲੀ ਲਾ ਲੈਂਦੇ ਆ। ਉਹਨਾਂ ਵਿੱਚ ਇੱਕ ਹੋਰ ਗੱਲ ਆਈ ਵੀ ਉਹ ਜਿਹੜੇ ਲੈ ਕੇ ਆਏ ਸੀ ਭਰਾ ਆਪਣੇ, ਉਹਨਾਂ ਦੇ ਤਿੰਨ ਟਰਾਲੇ ਸੀ। ਦੋ ਟਰਾਲੇ ਤਾਂ ਉਹਨਾਂ ਦੇ ਆਪਦੇ ਘਰ ਦੇ ਪਰਿਵਾਰ ਦੇ ਸੀਗੇ, ਟਰੈਕਟਰ ਵੀ ਆਪਦੇ ਸੀ। ਇੱਕ ਭੁੰਗ ਦਾ ਟਰਾਲਾ ਜਿਹੜਾ ਆ ਉਹ ਕਿਰਾਏ ਤੇ ਕਰਕੇ ਲੈ ਕੇ ਆਏ ਸੀ, ਉਹ ਵਿਚਾਰੇ ਕਿਰਾਏਦਾਰ ਸੀ। ਉਹਨਾਂ ਨੇ ਇਹ ਗੱਲ ਆਖੀ ਵੀ ਡੱਕਣ ਨੂੰ ਸ਼ਾਇਦ ਅਸੀਂ ਤਿੰਨੇ ਹੀ ਇੱਥੇ ਰੋਕ ਜਾਂਦੇ, ਜਦੋਂ ਪਾਣੀ ਥੱਲੇ ਉਤਰ ਜਾਂਦਾ ਜਾਂ ਘੱਟ ਹੋ ਜਾਂਦਾ, ਅਸੀਂ ਦੁਬਾਰਾ ਆ ਕੇ ਆਪ ਨਾਲ ਸੇਵਾ ਜਾ ਕੇ ਕਰਦੇ ਜਿਨ੍ਹਾਂ ਨੂੰ ਲੋੜ ਹੈ, ਪਰ ਸਾਡੀ ਇਹ ਮਜਬੂਰੀ ਵੀ ਇੱਕ ਸਾਨੂੰ ਜਿਹੜਾ ਆ ਡੰਪ ਖਾਲੀ ਕਰਨਾ ਪੈਣਾ, ਤੇ ਉਸ ਲਈ ਸਾਨੂੰ ਤੁਸੀਂ ਸੇਫ ਜਗ੍ਹਾ ਦੇ ਦਿਓ, ਜ਼ਿੰਮੇਵਾਰੀ ਵਾਲੀ ਜਗ੍ਹਾ ਦੇ ਦਿਓ ਜਿੱਥੇ ਜਗ੍ਹਾ ਹੋ ਜਾਵੇ। ਫਿਰ ਜਦੋਂ ਬੰਡਾਲੇ ਵਾਲੇ ਪਰਿਵਾਰ ਨਾਲ ਗੱਲ ਕੀਤੀ, ਉਹ ਕਹਿੰਦੇ ਸਾਨੂੰ ਤੁਸੀਂ ਪਿੱਛੇ ਜਗ੍ਹਾ ਪ੍ਰੋਵਾਈਡ ਕਰਾ ਦਿਓ, ਉੱਥੇ ਤੁਸੀਂ ਜਿਹੜਾ ਉਤਾਰ ਦਿਓ, ਅਸੀਂ ਉੱਥੋਂ ਫਿਰ ਜਿੰਨੀ ਲੋੜ ਹੋਈ ਪੰਜ ਦਸ ਪੰਡਾਂ ਦੀ ਆਪਣੀ ਟਰਾਲੀ ਟਰੈਕਟਰ ਲੈ ਆਇਆ ਕਰਾਂਗੇ, ਅੱਗੇ ਬੇੜੀ ਤੇ ਰੱਖ ਕੇ ਲੈ ਜਾਇਆ ਕਰਾਂਗੇ। ਸੋ ਉਸ ਦੇ ਅਧੀਨ ਗੁਰਪ੍ਰੀਤ ਭੱਦਰੂ ਦੀ ਜ਼ਿੰਮੇਵਾਰੀ ਲਾਈ ਗਈ ਸੀਗੀ ਵੀ ਤੂੰ ਸਾਰੀ ਇੱਧਰ ਦੀ ਜਿਹੜੀ ਹੈ ਉਹਨਾਂ ਨੂੰ ਮੈਨੇਜ ਕਰਨਾ, ਚਾਹ ਪਾਣੀ ਦਾ, ਰਹਿਣ ਦਾ ਪ੍ਰਬੰਧ ਵੀ ਕਰਨਾ। ਤੇ ਬਹੁਤ ਵਧੀਆ ਦੀ ਸੇਵਾ ਨਿਭਾ ਰਿਹਾ ਸੀਗਾ। ਸ਼ਾਮ ਦਾ ਜਦੋਂ ਟਾਈਮ ਹੋਇਆ, ਉਹ ਪਰਿਵਾਰ ਵੀ ਆ ਗਿਆ ਇੱਥੇ, ਬੰਡਾਲੇ ਵਾਲਾ ਨੌਜਵਾਨ ਵੀ ਆ ਗਏ ਤੂੜੀ ਲਾਉਣ। ਇਹਨਾਂ ਨੇ ਵੀ ਇੱਥੇ ਲਾ ਕੇ ਇਹ ਜਿਹੜੇ ਭੁੰਗ ਆ, ਇਹ ਪਿੱਛੇ ਜਗ੍ਹਾ ਹੈਗੀ ਜਿੱਥੇ ਤੂੜੀ ਲਾਈ ਗਈ ਹੈ, ਠੀਕ, ਉਹ ਤੂੜੀ ਲਾ ਗਈ। ਸਾਨੂੰ ਅਚਾਨਕ ਉੱਥੋਂ ਫੋਨ ਜਾਂਦਾ ਜਥੇਬੰਦੀ ਨੂੰ ਕਿ ਭਾਈ ਇੱਥੇ ਸਾਡੇ ਪਿੰਡ ਦੇ ਸ਼ਰਾਰਤੀ ਅਨਸਰਾਂ ਨੇ ਕੋਈ ਸਾਡੇ ਨਾਲ ਧੱਕੇਬਾਜ਼ੀ ਕਰ ਦਿੱਤੀ ਆ ਤੇ ਆਪਣੇ ਜਿਹੜੇ ਸੇਵਾਦਾਰ ਨੇ ਉਹਨਾਂ ਨੂੰ ਕੋਈ ਪਿੰਡ ਦੇ ਸਰਪੰਚ ਵੀ ਨੇ ਵੀ ਸਾਡੇ ਨਾਲ ਧੱਕਾ ਮੁੱਕੀ ਕੀਤੀ ਤੇ ਸੱਟ ਲੱਗ ਗਈ ਤੇ ਉਹ ਉਹਨਾਂ ਨੂੰ ਦਾਖਲ ਕਰਾਇਆ ਗਿਆ। ਸੋ ਵੱਡੀ ਗੱਲ ਇਹ ਹੈ ਵੀ ਇੱਕ ਪਾਸੇ ਤਾਂ ਹੜ੍ਹਾਂ ਦੀ ਮਾਰ ਆ ਰਹੀ ਸੀਗੀ, ਦੂਜੇ ਪਾਸੇ ਸ਼ਰਾਰਤੀ ਅਨਸਰਾਂ ਵੱਲੋਂ ਇਹ ਕੀਤਾ ਜਾ ਰਿਹਾ। ਸੋ ਜਿਹੜੇ ਪਰਿਵਾਰ ਉਹ ਵੀ ਹਾਜ਼ਰ ਹੈ ਇੱਥੇ। ਉਸ ਤੋਂ ਬਾਅਦ ਟਰੈਕਟਰ ਅਸੀਂ ਜਿਹੜਾ ਇਹ ਪਰਿਵਾਰ ਹੈ, ਇਹ ਭਰਾ ਵਾ, ਇਹਦੀ ਇੱਥੇ ਘਰ ਆ, ਇਹਦੀ ਸਾਹਮਣੇ ਜ਼ਮੀਨ ਹੈ, ਜ਼ਮੀਨ ਦੇ ਨਾਲ ਇਹਦੀ ਤੂੜੀ ਲਵਾਈ ਹੈ। ਟਰਾਲੇ ਜਿਹੜੇ ਭੁੰਗ ਆ, ਇਹਦੀ ਜ਼ਿੰਮੇਵਾਰੀ ਤੇ ਕੈਮਰੇ, ਸੀਸੀਟੀਵੀ ਕੈਮਰੇ ਲੱਗੇ ਹੋਏ ਆ ਵੀ ਤੇਰੀ ਜ਼ਿੰਮੇਵਾਰੀ ਜਿੰਨੇ ਦਿਨ ਉਹ ਨਹੀਂ ਆਉਂਦੇਗੇ। ਤੇ ਇੱਕ ਟਰੈਕਟਰ ਉਹ ਆਪਣਾ ਵਾਪਸ ਲੈ ਗਿਆ, ਇੱਕ ਟਰੈਕਟਰ ਟਰਾਲਾ ਖਾਲੀ ਕਰਾ ਕੇ ਉਹ ਲੈ ਗਏ, ਇੱਕ ਟਰੈਕਟਰ ਉਹ ਆਪਣਾ ਇੱਧਰ ਅੰਦਰ ਲਾ ਗਏ ਆ ਜੀ।
ਅੱਛਾ, ਆਪ ਦਾ ਟਰੈਕਟਰ ਲਾ ਗਏ। ਚਲੋ ਆਪਾਂ, ਤੁਸੀਂ ਖੜੋ, ਤੁਸੀਂ ਖੜੋ ਇੱਥੇ, ਅਸੀਂ ਜਾ ਕੇ ਆਉਣੇ ਆ।
ਹਾਂ, ਆਪਦਾ ਟਰੈਕਟਰ ਜ਼ਿੰਮੇ। ਹਾਂਜੀ,
ਵੀ ਆਪਾਂ ਦੇਖਦੇ ਹਾਂ ਵੀ ਜਿਹੜਾ ਉਹ ਰਾਜਸਥਾਨ ਵਾਲੇ ਵੀਰ ਆਏ ਆ ਨਾ ਤੂੜੀ ਲੈ ਕੇ, ਉਹਨਾਂ ਦਾ ਟਰੈਕਟਰ ਆਪ ਦਾ ਜਿਹੜਾ ਮਾਲਕੀ ਟਰੈਕਟਰ ਆ, ਕਿਰਾਏ ਵਾਲਾ ਜਿਹੜਾ ਉਹ ਲੈ ਗਏ ਆ।
ਬਿਲਕੁਲ ਜੀ। ਹਾਂਜੀ ਹਾਂਜੀ।
ਕਿਰਾਏ ਦਾ ਇੱਕ ਟਰੈਕਟਰ ਤੇ ਇੱਕ ਟਰਾਲਾ ਸੀਗਾ, ਉਹ ਲੈ ਗਏ ਆ। ਇੱਕ ਟਰੈਕਟਰ ਉਹਨਾਂ ਦਾ ਜਿਹੜਾ ਮਾਲਕੀ ਆ ਉਹ ਇੱਥੇ ਖੜਾ ਕਰ ਗਏ ਆ।
ਤੁਸੀਂ ਵੇਖੋ ਜੀ, ਲੱਖਾਂ ਦੇ ਸੰਦ ਨੇ ਆਪਣੇ ਜ਼ਿਮੀਂਦਾਰਾਂ ਭਰਾਵਾਂ ਦੇ ਜੀ, ਠੀਕ ਹੈ।
ਹਾਂਜੀ ਹਾਂਜੀ। ਅੱਛਾ,
ਉਹ ਅਕਸਰ ਜੇ ਕਿਤੇ ਬਗਾਨੀ ਜਗ੍ਹਾ ਤੇ ਆਪਾਂ ਕਿਸੇ ਦੂਜੀ ਸਟੇਟ 'ਚ ਜਾਣਾ ਹੋਵੇ ਤੇ ਆਪਾਂ ਬੜੀ ਵੱਡੀ ਜ਼ਿੰਮੇਵਾਰੀ ਭਾਲਦੇ ਹਾਂ ਵੀ ਕਿਤੇ ਸਾਡੇ ਜਿਹੜੇ ਟਰਾਲੇ ਵੀ ਆ ਤੇ ਟਰੈਕਟਰ ਵੀ ਸੇਫ ਹੋਣੇ ਚਾਹੀਦੇ ਆ, ਠੀਕ ਹੈ।
ਹਾਂ ਹਾਂ। ਨੰਬਰ ਦਿਖਾਓ, ਨੰਬਰ ਨੰਬਰ ਪਿੱਛੇ ਲੱਗਾ, ਪਿੱਛੇ ਲੱਗਾ।
ਤੇ ਤੁਸੀਂ ਇਹ ਦੇਖ ਲਓ ਵੀ ਇਹ ਟਰੈਕਟਰ ਹੁਣ ਇਸ ਟਾਈਮ ਘਰ ਦੇ ਵਿੱਚ, ਕੋਠੀ ਦੇ ਵਿੱਚ ਪੂਰੀ ਜ਼ਿੰਮੇਵਾਰੀ ਦੇ ਨਾਲ ਇਹਦੀ ਭਰਾ ਦੀ ਡਿਊਟੀ ਲਾਈ ਗਈ ਹੈ ਕਿ ਭਰਾ ਇਹ ਤੂੰ ਸਾਰੀ ਜ਼ਿੰਮੇਵਾਰੀ ਤੇਰੀ ਜਿੰਨੇ ਦਿਨ ਉਹ ਨਹੀਂ ਆਉਂਦੇ। ਤਾਂ ਉਹਨਾਂ ਨੇ ਵੀ ਇਸ ਗੱਲ ਦਾ ਮਾਣ ਮਹਿਸੂਸ ਕੀਤਾ ਵੀ ਸਾਡੇ ਜਿਹੜੇ ਟਰੈਕਟਰ ਆ ਤੇ ਟਰਾਲੇ ਬੜੇ ਸੇਫ ਆ, ਅਸੀਂ ਇਸ ਤੇ ਛੱਡ ਜਾਂਦੇ ਹਾਂ, ਜਦੋਂ ਅਸੀਂ ਦੁਬਾਰਾ ਆਵਾਂਗੇ, ਤੁਸੀਂ ਜੇ ਪਹਿਲਾਂ ਲੋੜ ਪੈ ਜਾਂਦੀ ਤਾਂ ਸਾਨੂੰ ਪਹਿਲਾਂ ਕਾਲ ਕਰ ਦੇਣੀ ਆ, ਜੇ ਜਦੋਂ ਪਾਣੀ ਉਤਰ ਗਿਆ ਉਦੋਂ ਲੋੜ ਪੈ ਗਈ ਵੰਡਣ ਦੀ ਤਾਂ ਅਸੀਂ ਤੁਹਾਡੇ ਨਾਲ ਆਵਾਂਗੇ ਤੇ ਇਹ ਵੰਡਾਵਾਂਗੇ ਜੀ।
ਬੜੇ ਸੇਫ ਨੇ। ਬੜਾ ਬੜਾ ਵੱਡਾ ਜੇਰਾ ਕੀਤਾ ਉਹਨਾਂ ਨੇ ਕਿ ਆਪਦੇ ਟਰੈਕਟਰ ਟਰਾਲੇ ਹੀ ਇੱਥੇ ਛੱਡ ਕੇ ਰਾਜਸਥਾਨ ਦੇ ਪਿੰਡ ਤੋਂ ਆਏ ਨੇ।
ਹਾਂਜੀ ਹਾਂਜੀ, ਬਿਲਕੁਲ ਜੀ।
ਮੈਂ ਦੱਸਦਾ, ਇੱਥੇ ਬੋਰਡ ਲੱਗਾ, ਪਿੰਡ ਦਾ ਨਾਂ ਕੀ ਆ, ਉੱਥੋਂ ਲੈ ਕੇ ਤੂੜੀ ਲੈ ਕੇ ਆਏ ਨੇ, ਫੀਡ ਲੈ ਕੇ ਆਏ ਨੇ, ਫਰੂਟ ਲੈ ਕੇ ਆਏ ਨੇ। ਉਹਨਾਂ ਨੇ ਸਾਡੀ ਸੇਵਾ ਕੀਤੀ ਹੈ, ਪਰ ਅਸੀਂ ਕੀ ਕੀਤਾ ਉਹ ਸਾਰਿਆਂ ਦੇ ਸਾਹਮਣੇ ਹੀ ਆ।
ਰਿਡਮਲਸਰ ਪਿੰਡ ਹੈ ਗੰਗਾਨਗਰ ਰਾਜਸਥਾਨ ਦੇ ਵਿੱਚ, ਤੇ ਹੜ੍ਹ ਪੀੜਤਾਂ ਵਾਸਤੇ ਉਹ ਜਿਹੜਾ ਆ ਦੇਖੋ ਬੋਰਡ ਲੱਗਾ, ਨਾਲ ਥੱਲੇ ਉਹਨਾਂ ਨੇ ਆ ਪੈਨ ਨਾਲ ਲਿਖਿਆ ਰਿਡਮਲਸਰ, ਤੇ ਉੱਥੋਂ ਲੈ ਕੇ ਆਏ ਨੇ। ਤੇ ਆਪਾਂ ਵੀਰ ਕਿੱਥੇ ਆ, ਕੀ ਹੋਇਆ ਫਿਰ ਇੱਥੇ?
ਵੀਰ ਜੀ ਸਤਿ ਸ਼੍ਰੀ ਅਕਾਲ ਵੀਰ ਜੀ ਸਾਰਿਆਂ ਨੂੰ, ਮੇਰਾ ਨਾਮ ਗਗਨਦੀਪ ਸਿੰਘ, ਮੈਂ ਇੱਥੋਂ ਦਾ ਹੀ ਰਹਿਣ ਵਾਲਾ ਹਾਂ। ਕੁਛ ਨਹੀਂ ਹੋਇਆ, ਸਵੇਰ ਦੇ ਉਹ ਸਾਰੇ ਵੀਰ ਆਏ ਸੀ, ਚਾਹ ਪਾਣੀ ਉਹਨਾਂ ਨੂੰ ਪਿਆਇਆ। ਚਾਚਾ ਜੀ ਆਪਣੇ ਗੁਰਪ੍ਰੀਤ ਸਿੰਘ, ਅਸੀਂ ਉਹਨਾਂ ਦੀ ਬਹੁਤ ਸੇਵਾ ਕੀਤੀ ਕਿ ਦੂਰੋਂ ਆਏ ਨੇ ਵੀਰ, ਅਦਰ ਸਟੇਟ ਚੋਂ ਆਏ ਨੇ, ਮਾੜਾ ਨਾ ਕਿਸੇ ਨੂੰ ਚੰਗਾ ਲੱਗ, ਸਭ ਨੂੰ ਚੰਗਾ ਲੱਗੇ, ਮਾੜਾ ਨਾ ਲੱਗੇ ਕਿਸੇ ਨੂੰ ਕਿ ਪੰਜਾਬ ਦੇ ਬੰਦੇ ਨੇ ਜਿਹੜੇ ਏਡੇ ਮਾੜੇ ਨਹੀਂ ਹੈਗੇ, ਇਹਨਾਂ ਦੇ ਖੁੱਲ੍ਹੇ ਦਿਲ ਨੇ।
ਹਾਂ,
ਅਸੀਂ ਉਹਨਾਂ ਨੂੰ ਸਾਰੀ ਦਿਹਾੜੀ ਲੰਗਰ ਪ੍ਰਸ਼ਾਦਾ ਛਕਾਇਆ, ਚਾਹ ਪਿਆਈ। ਸ਼ਾਮ ਦੇ ਮੌਕੇ ਪੰਜ ਸਾਢੇ ਪੰਜ ਦੇ ਕਰੀਬ ਕੁਛ ਬੰਦੇ ਆਏ ਨੇ, ਇਸ ਤੋਂ ਹੈਗੇ ਪਿੰਡ ਦੇ ਨੇ, ਦੋ ਤਿੰਨ ਬੰਦੇ ਆਏ ਨੇ। ਅਸੀਂ ਇੱਥੇ ਚਾਹ ਪਿਆ ਰਹੇ ਸੀ, ਵੀਡੀਓ ਬਣਾਉਣ ਲੱਗ ਪਏ, ਕੁਛ ਨਹੀਂ ਉਹਨਾਂ ਪੁੱਛਿਆ, ਕੁਛ ਨਹੀਂ ਦੱਸਿਆ। ਵੀਡੀਓ ਬਣਾਉਂਦੇ ਅਸੀਂ ਪਹਿਲਾਂ ਕੁਛ ਨਹੀਂ ਉਹਨਾਂ ਨੂੰ ਕਿਹਾ ਵੀ ਚਲੋ ਉਹ ਵੀ ਆਪਦੀ ਬਣਾ ਲੈਣ, ਕੋਈ ਹੁੰਦਾ ਹੀ ਹੈ ਕਿ ਕੋਈ ਗਲਤ ਬੰਦਾ ਨਾ ਇਸ ਚੀਜ਼ ਨੂੰ ਵਰਤਿਆ ਲੈ ਕੇ ਜਾਵੇ ਚੀਜ਼ ਨੂੰ। ਪਹਿਲਾਂ ਤੇ ਉਹਨਾਂ ਅਸੀਂ ਖੜੇ ਸੀਗੇ ਉੱਥੇ, ਇੱਕ ਦੂਜੇ ਨੂੰ ਮਾੜਾ ਬੋਲਣ ਲੱਗ ਪਏ। ਪਹਿਲਾਂ ਉਹਨਾਂ ਸਾਰੇ ਵੀਰਾਂ ਨੂੰ ਪੁੱਛਿਆ, ਵੀਰ ਬੰਡਾਲੇ ਤੋਂ ਆ, ਇਹਦੇ ਨਾਲ ਵੀ ਗੱਲ ਹੋਈ ਸਾਰੀ, ਕਿ ਉਹਦੇ ਵੀਰ ਨੇ ਆਧਾਰ ਕਾਰਡ ਵਿਖਾਇਆ ਕਿ ਸਾਡਾ ਆਧਾਰ ਕਾਰਡ ਵੇਖੋ ਤੁਸੀਂ, ਅਸੀਂ ਖੁਦ ਸਾਨੂੰ ਲੋੜ ਏ ਇਸ ਤੂੜੀ ਦੀ, ਅਸੀਂ ਤਾਂ ਲਾਈ ਇੱਥੇ, ਨਹੀਂ ਤੇ ਮਹਾਰਾਜ ਨੇ ਆਪਾਂ ਨੂੰ ਬਚਾਇਆ ਹੈ, ਆਪਾਂ ਇਹਨਾਂ ਦੇ ਕੋਲ ਨਹੀਂ ਜਾ ਸਕਦੇ ਤੇ ਇੱਥੇ ਅਸੀਂ ਸੰਭ ਗਏ। ਇਸ ਤੋਂ ਬਾਅਦ ਇਹਦੇ ਆਧਾਰ ਕਾਰਡ ਵਿਖਾਉਣ ਤੋਂ ਬਾਵਜੂਦ ਵੀ ਉਹ ਨਹੀਂ ਹਟੇ। ਉਹ ਦੋ ਤਿੰਨ ਬੰਦੇ ਇੱਥੋਂ ਆ ਕੇ ਗਾਂਹ ਵੱਧਦੇ ਗਏ, ਵੱਧਦੇ ਗਏ, ਬੰਦਿਆਂ ਦੇ ਹੋ ਗਏ, ਸਾਰਿਆਂ ਦੇ ਵਿੱਚ ਖਿੱਲਰ ਗਏ। ਅਸੀਂ ਉਹਨਾਂ ਨੂੰ ਫਿਰ ਰੋਕਣ ਦੀ ਕੋਸ਼ਿਸ਼ ਕੀਤੀ ਵੀ ਸਾਡੀ ਜ਼ਿੰਮੇਵਾਰੀ ਤੇ ਤੂੜੀ ਆਈ, ਤੁਸੀਂ ਵਿੱਚ ਨਹੀਂ ਆ ਸਕਦੇ। ਪਹਿਲਾਂ ਅਸੀਂ ਉਹਨਾਂ ਨੂੰ ਕੁਛ ਨਹੀਂ ਆਖਿਆ, ਇਹਨਾਂ ਦੇ ਬਾਵਜੂਦ ਹੀ ਉਹਨਾਂ ਸਾਡੇ ਤੇ ਹਮਲਾ ਕਰਤਾ। ਉਹ ਫਿਰ ਉਹਨਾਂ ਪਿੱਛੋਂ ਨਾਲ ਦੀ ਨਾਲ ਹੀ ਹੋਰ ਬੰਦਿਆਂ ਨੂੰ ਫੋਨ ਕਰਤਾ ਤੇ ਇੱਥੇ ਧੱਕਾ ਮੁੱਕੀ ਹੋ ਗਿਆ। ਤੇ ਸਾਡਾ ਜਿਹੜਾ ਮੌਕੇ ਤੇ ਮੌਜੂਦਾ ਸੁਖਦੇਵ ਸਿੰਘ ਸਰਪੰਚ ਸਾਹਿਬ, ਉਹਨਾਂ ਦੇ ਸਿਰ 'ਚ ਸੱਟ ਲੱਗ ਗਈ।
ਇੱਕ ਦੇ ਲੱਗੀ ਕਿ ਹੋਰ ਵੀ ਲੱਗੀ?
ਇੱਕ ਉਹਨਾਂ ਦਾ ਛੋਟਾ ਭਰਾ ਹੈ ਮਲਕੀਤ ਸਿੰਘ, ਉਹਨਾਂ ਦੇ ਹੱਥ ਤੇ ਕਾਫੀ ਸੱਟ ਤੇ ਹੁਣ ਦੋਵੇਂ ਜਿਹੜੇ ਉੱਥੇ ਸਿਵਲ ਹਸਪੀਟਲ ਇਲਾਜ।
ਕਿਉਂਕਿ ਜਥੇਬੰਦੀ ਵੱਲੋਂ ਜਿਹੜੀ ਮੇਨ ਜ਼ਿੰਮੇਵਾਰੀ ਉਹ ਗੁਰਪ੍ਰੀਤ ਸਿੰਘ ਦੀ ਲਾਈ ਗਈ ਸੀ ਇੱਧਰ ਬੰਡਾਲੇ ਵਾਸੇ ਪਾਸੇ ਤੋਂ। ਇਹ ਬਾਕੀ ਜੋ ਘਟਨਾਕ੍ਰਮ ਹੋਇਆ ਇਹਨਾਂ ਦੀ ਅੱਖਾਂ ਦੇ ਸਾਹਮਣੇ ਹੋਇਆ, ਇਹ ਬਾਕੀ ਤੁਹਾਨੂੰ ਦੱਸਣਗੇ ਵੀ ਇਹ ਕਿਉਂ ਘਟਨਾਕ੍ਰਮ ਵਾਪਰਿਆ ਜੀ।
ਬੰਡਾਲੇ ਪਿੰਡ ਜਿਹੜਾ ਮੈਨੂੰ ਲੱਗਦਾ ਸਾਰਾ ਪਾਣੀ ਨਾਲ ਘਿਰਿਆ, ਤੁਹਾਡੇ ਘਰਾਂ ਤੱਕ ਤੂੜੀ ਜਾਂ ਰਾਸ਼ਨ ਨਹੀਂ ਪਹੁੰਚ ਸਕਦਾ?
ਸਾਰਾ ਘਿਰਿਆ। ਹਾਂਜੀ, ਨਹੀਂ ਪਹੁੰਚਦਾ ਜੀ।
ਅੱਛਾ।
ਤੇ ਜੋ ਵੀ ਵੰਡਿੰਦਾ ਮਗਰ ਬੰਨ ਤੇ ਵੰਡਿਆ ਜਾਂਦਾ।
ਕਿੰਨੇ ਘਰ ਨੇ ਜਿਨ੍ਹਾਂ ਵਾਸਤੇ ਤੁਸੀਂ ਤੂੜੀ ਰਖਾਈ ਹੈ?
ਜੀ ਅਸੀਂ ਦਸ ਤੋਂ ਪੰਦਰਾਂ ਘਰ ਆ ਜੀ।
ਅੱਛਾ।
ਹਾਂਜੀ, ਸਾਡੀ ਤੂੜੀ ਵੀ ਰੁੜ ਗਈ ਆ, ਵੀ ਅਸੀਂ ਸਾਨੂੰ ਆਇਆ ਵੀ ਅਸੀਂ ਤੂੜੀ ਦੀ ਲੋੜ ਆ ਸਾਨੂੰ।
ਹਾਂ।
ਇਹਨੇ ਵੀਰ ਨੇ ਫੋਨ ਕੀਤਾ ਵੀ ਤੂੜੀ ਆਈ ਆਪਣੇ ਕੋਲ, ਅਸੀਂ ਆ ਚਲੋ ਠੀਕ ਹੈ, ਸਾਡੇ ਕੋਲ ਜਗ੍ਹਾ ਨਹੀਂ ਹੈਗੀ, ਤੁਸੀਂ ਪਿੱਛੇ ਕਿਤੇ ਲਵਾ ਲਓ। ਫਿਰ ਅਸੀਂ ਇਹਨਾਂ ਨੂੰ ਕਿਹਾ ਵੀ ਭੱਦਰੂ ਲਵਾ ਦਿੰਦੇ ਆ, ਇਹਨਾਂ ਭੱਦਰੂ ਲਵਾਤੀ, ਅਸੀਂ ਤੂੜੀ ਲਾ ਲਈ। ਸਵੇਰ ਤੋਂ ਲੱਗੇ ਹੋਏ ਸੀਗੇ, ਸ਼ਾਮ ਤੱਕ ਪੈ ਗਈ ਤੂੜੀ ਲਾਈ। ਦੋ ਬੰਦੇ ਆਏ ਮੋਟਰਸਾਈਕਲ ਤੇ, ਆਣ ਕੇ ਵੀਡੀਓ ਬਣਾਉਣ ਲੱਗ ਪਏ। ਇੱਥੇ ਸਰਪੰਚ ਸਾਹਿਬ ਜੀ, ਸਰਪੰਚ ਸਾਹਿਬ ਪੰਜ ਮਿੰਟ ਪਹਿਲਾਂ ਆਏ ਸਾਡੇ ਕੋਲ, ਉਹਨਾਂ ਕੁਛ ਨਹੀਂ ਬੋਲੇ। ਤੇ ਸਰਪੰਚ ਇੱਥੇ ਖੜਾ ਵਾ, ਆਣ ਕੇ ਮੋਟਰਸਾਈਕਲ ਤੇ ਵੀਡੀਓ ਬਣਾਉਣ ਲੱਗ ਪਏ ਤੇ ਮਗਰੋਂ ਨਾਲ ਹੀ ਸਰਪੰਚ ਨੂੰ ਗਾਲਾਂ ਕੱਢਣ ਲੱਗ ਪਏ। ਅਸੀਂ ਤੂੜੀ ਲਾ ਰਹੇ ਸੀ। ਮੈਂ ਆਖਿਆ ਵੀ ਵੀਰ ਜੀ ਮੇਰਾ ਪਿੰਡ ਬੰਡਾਲਾ ਵਾ, ਆਹ ਦੇਖੋ ਮੇਰਾ ਆਧਾਰ ਕਾਰਡ, ਮੈਂ ਅਸੀਂ ਤੂੜੀ ਲੈ ਕੇ ਜਾਣੀ ਆ, ਆਹ ਵੀਰ ਹੋਣੀ ਦੇਣ ਡਏ ਆ।
ਜਦੋਂ ਪਾਣੀ ਲੱਥਾ ਉਦੋਂ ਤੁਸੀਂ ਤੂੜੀ ਲੈ ਕੇ ਜਾਣੀ, ਕਿਉਂਕਿ ਉਦੋਂ ਉਦੋਂ ਵੀ ਕਿਹੜੀਆਂ ਤੂੜੀਆਂ ਪੈਦਾ ਹੋ ਜਾਣੀਆਂ, ਸਾਰੀਆਂ ਰੁੜ ਗਈਆਂ, ਪੱਠੇ ਤੁਹਾਡੇ ਮਰ ਗਏ, ਝੋਨੇ ਮਰ ਗਏ, ਤੇ ਲੰਮਾ ਸਮਾਂ ਤੁਹਾਨੂੰ ਅਜੇ ਲੋੜ ਹੈ ਇਹਦੀ।
ਹਾਂਜੀ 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 ਵੀ ਲੰਮਾ ਸਮਾਂ ਸਾਨੂੰ ਲੋੜ ਆ, ਅਸੀਂ ਜਗ੍ਹਾ ਕਰਕੇ ਇੱਥੇ ਲਾਈ ਆ, ਜਦੋਂ ਸਾਡੇ ਪਾਣੀ ਲੈ ਗਿਆ, ਸਾਡੇ ਕੋਲ ਜਗ੍ਹਾ ਹੋਈ ਅਸੀਂ ਲੈ ਜਾਂਗੇ, ਠੀਕ ਆ।
ਅੱਛਾ,
ਤੇ ਉਹ ਨਹੀਂ ਬੋਲਣੋਂ ਹਟਿਆ। ਫਿਰ ਮੈਂ ਉਹਨੂੰ ਆਧਾਰ ਕਾਰਡ ਵਿਖਾਇਆ, ਮੈਂ ਵੀ ਮੇਰਾ ਆਧਾਰ ਕਾਰਡ ਦੇਖ ਲਾ।
ਤੇ ਫਿਰ ਆਧਾਰ ਕਾਰਡ ਬਿੱਲ ਵੇਖਿਆ ਜਦੋਂ ਉਹਨੇ, ਫਿਰ ਉਹ ਇੱਕ ਵਾਰ ਪਿੱਛੇ ਹਟ ਗਿਆ। ਫਿਰ ਸਰਪੰਚ ਸਾਹਿਬ ਗਾਂਹ ਆਏ ਤੇ ਉਹਨੇ ਸਰਪੰਚ ਸਾਹਿਬ ਤੇ ਹਮਲਾ ਕਰਤਾ।
ਹਮਲਾ ਕਰ। ਇਹ ਜਿਹੜੀ ਲੜਾਈ ਹੋਈ ਹੈ, ਜਿਹੜੇ ਰਾਜਸਥਾਨ ਤੋਂ ਵੀਰ ਅ, ਲੈ ਕੇ ਆਏ ਸੇਵਾ, ਉਹਨਾਂ ਦੇ ਸਾਹਮਣੇ, ਤੁਹਾਡੇ ਸਾਹਮਣੇ, ਸਾਰਿਆਂ ਸਾਹਮਣੇ ਹੋਈ?
ਹਾਂਜੀ ਹਾਂਜੀ, ਸਾਰਿਆਂ ਦੇ ਸਾਹਮਣੇ ਹੋਈ ਹੈ ਜੀ।
ਸਾਹਮਣੇ ਹੋਈ ਹੈ।
ਹਾਂਜੀ।
ਇੱਕ ਮਿੰਟ ਕੱਟ ਲੈ। ਅ, ਕੀ ਹੋਇਆ ਸਾਰਾ ਇੱਥੇ?
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਵੀਰ ਜੀ। ਸਭ ਤੋਂ ਪਹਿਲਾਂ ਤਾਂ ਜੋ ਹੋਇਆ ਬਹੁਤ ਮਾੜੀ ਘਟਨਾ ਹੋਈ ਹੈ, ਨਹੀਂ ਸੀ ਹੋਣੀ ਚਾਹੀਦੀ, ਪੰਜਾਬ ਦੇ ਖਿਲਾਫ ਹੈ ਇਸ ਚੀਜ਼ ਨੂੰ। ਕੁਛ ਵੀ ਨਹੀਂ ਵੀ ਬ- ਜਥੇਬੰਦੀ ਵੱਲੋਂ ਡਿਊਟੀ ਲਾਈ ਸੀ ਤੂੜੀ ਦੀ, ਉਹ ਸਾਰਾ ਸੰਪਰਕ ਕਰਕੇ ਇਹਨਾਂ ਵੀਰ ਜੀ ਨਾਲ, ਘਰ ਵਾਲੇ ਨਾਲ ਸਟਾਕ ਕਰਨ ਦਾ ਸਾਰਾ ਪ੍ਰਬੰਧ ਕਰਤਾ। ਇਹਨਾਂ ਨੇ ਜਗ੍ਹਾ ਦੀ ਮੰਗ ਕੀਤੀ, ਇਹਨਾਂ ਨੂੰ ਜਗ੍ਹਾ ਵੀ ਪ੍ਰੋਵਾਈਡ ਕਰਵਾਤੀ। ਉਸ ਤੋਂ ਬਾਅਦ ਕੁਝ ਪਿੰਡ ਦੇ ਸ਼ਰਾਰਤੀ ਬੰਦਿਆਂ ਵੱਲੋਂ ਜਾਣਬੁੱਝ ਕੇ ਹਮਲਾ ਕਰਕੇ ਜਿਹੜਾ ਉਹ ਨੁਕਸਾਨ ਪਹੁੰਚਾਤਾ, ਜਿਹਦੇ ਨਾਲ ਪੰਜਾਬ ਦੀ ਜਿਹੜੀ ਉਹ ਨਮੋਸ਼ੀ ਦਾ ਸਾਹਮਣਾ ਕਰਨਾ
ਨੁਕਸਾਨ। ਛਵੀ ਖਰਾਬ ਹੁੰਦੀ ਹੈ, ਛਵੀ ਖਰਾਬ ਹੁੰਦੀ ਹੈ, ਸਾਡਾ ਅਕਸ ਖਰਾਬ ਹੁੰਦਾ। ਬਿਲਕੁਲ ਉਹੀ ਗੱਲ ਦਾ ਅਸੀਂ ਰੌਲਾ ਪਾ ਰਹੇ ਸੀਗੇ ਕਿ ਇਹ ਕੰਮ ਨਹੀਂ ਹੋਣਾ ਚਾਹੀਦਾ। ਹੁਣ ਹੋਇਆ ਕੀ ਹੈ, ਮੈਂ ਦੱਸ ਦਿੰਦਾ। ਬੰਡਾਲਾ ਪਿੰਡ ਪਾਣੀ 'ਚ ਘਿਰਿਆ। ਇਹ ਵੀਰ ਬੰਡਾਲੇ ਪਿੰਡ ਤੋਂ ਆ। ਇਹਨਾਂ ਨੇ ਕਿਹਾ ਕਿ ਸਾਡੇ ਕੋਲ ਜਗ੍ਹਾ ਨਹੀਂ, ਨਾ ਉੱਥੇ ਜਾ ਸਕਦੀ, ਕਿਉਂਕਿ ਉੱਥੇ ਤਾਂ ਅਚਾਰ ਦੀਆਂ ਗੰਢਾਂ, ਜਿਹੜੇ ਅਚਾਰ ਪਸ਼ੂਆਂ ਦਾ ਅਚਾਰ ਹੈ ਨਾ, ਉਹਦੀ ਇੱਕ ਗੱਠ ਵੀ ਨਹੀਂ ਬੋਟ 'ਚ ਰੱਖ ਕੇ ਜਾ ਸਕਦੀ, ਕਿਉਂਕਿ ਭਾਰੀ ਬੜੀ ਹੁੰਦੀ ਹੈ, ਬੰਦੇ ਬਹਿੰਦੇ ਆ ਤੇ ਜਾਂ ਗੱਠ ਰੱਖੀਂਦੀਆਂ ਦੋ। ਸੋ ਇਹਨਾਂ ਕਿਹਾ ਕਿ ਸਾਨੂੰ ਪਿੱਛੇ ਸੁੱਕੇ ਥਾਂ ਤੇ ਜਗ੍ਹਾ ਦੇ ਦਿਓ, ਕਿਤੇ ਵੀ ਅਸੀਂ ਸਟੋਰ ਕਰ ਲਈਏ। ਹੁਣ ਇੰਨੀ ਵੱਡੀ ਤੂੜੀ, ਦੋ ਤਿੰਨ ਭੁੰਗ ਜਿਹੜੇ ਆ, ਉਹ ਕਿਤੇ ਤਾਂ ਖੁੱਲੇ ਥਾਂ ਤੇ ਹੋਣੇ ਸੀਗੇ, ਇਹਨਾਂ ਨੇ ਇੱਥੇ ਸਟੋਰ ਕਰ ਲਏ ਆ। ਤਾਂ ਕੁਝ ਲੋਕਾਂ ਨੇ ਜਿਹੜਾ ਆ ਕਿ ਇਹਨਾਂ ਦੀ ਵੀਡੀਓ ਬਣਾਉਣੀ ਸ਼ੁ- ਦੀ ਕੋਸ਼ਿਸ਼ ਕੀਤੀ ਹੈ। ਜਦੋਂ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਇੱਥੇ ਹੱਥਾਪਾਈ ਹੋਈ ਆ। ਇੱਥੇ ਕੁਝ ਤਿੱਖੇ ਤੇਜ਼ ਹਥਿਆਰ ਵੀ ਚੱਲੇ ਹੋਣਗੇ, ਜਿਵੇਂ ਕਿ ਉੱਥੇ ਦਾਖਲ ਨੇ ਮਰੀਜ਼, ਉਹਨਾਂ ਨਾਲ ਵੀ ਗੱਲ ਕਰਾਂਗੇ ਕਿ ਹੋਇਆ ਕੀ। ਪਰ ਮਾੜੀ ਘਟਨਾ ਇਹ ਆ ਕਿ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਪਿਛਲੇ ਦਿਨਾਂ ਤੋਂ ਅਸੀਂ ਰੌਲਾ ਪਾਉਂਦੇ। ਜੇ ਤੁਸੀਂ ਤੂੜੀ ਲਹਿੰਦੀ ਦੇਖ ਵੀ ਲਈ ਤਾਂ ਇਹਨਾਂ ਨੂੰ ਪੁੱਛ ਸਕਦੇ ਸੀ ਵੀ ਭਾਈ ਇਹ ਕਿਸੇ ਤੁਸੀਂ ਨਜਾਇਜ਼ ਤਰੀਕੇ ਤਾਂ ਨਾਲ ਤਾਂ ਨਹੀਂ ਲਵਾ ਰਹੇ? ਜੇ ਨਹੀਂ ਲਵਾ ਰਹੇ ਤਾਂ ਇਹ ਵੀ ਅੰਦਰ ਡੁੱਬੇ ਹੋਏ ਲੋਕਾਂ ਦੀ ਸੇਵਾ ਕਰ ਰਹੇ ਆ। ਸੋ ਇਸ ਤਰੀਕੇ ਨਾਲ ਜਿਹੜਾ ਕਿਤੇ ਨਾ ਕਿਤੇ ਅਸੀਂ ਕਹਾਂਗੇ ਬਹੁਤ ਗਲਤ ਹੋਇਆ। ਸੋ ਜੇ ਕਿਸੇ ਦੂਜੀ ਧਿਰ ਨੂੰ ਲੱਗਦਾ ਹੈ ਕਿ ਉਹ ਵੀ ਉਹਨਾਂ ਦਾ ਪੱਖ ਸੱਚਾ, ਤਾਂ ਉਹ ਸਾਡੇ ਨਾਲ ਗੱਲਬਾਤ ਕਰ ਸਕਦੇ ਆ। ਪਰ ਫਿਲਹਾਲ ਜਿਹੜੀ ਆ ਇਹ ਨਮੋਸ਼ੀ ਆ, ਕਿਉਂਕਿ ਦੂਰੋਂ ਜਿਹੜੇ ਲੋਕ ਸਾਡੇ ਵਾਸਤੇ ਤੁਰਦੇ ਆ, ਉਹ ਕੀ ਮੈਸੇਜ ਲੈ ਕੇ ਜਾਂਦੇ ਆ ਕਿ ਪੰਜਾਬ ਦੇ ਲੋਕ ਸਿਰਫ ਲੜਾਕੇ ਹੀ ਆ। ਹੱਥ ਬੰਨ੍ਹ ਕੇ ਬੇਨਤੀ ਹੈ ਕਿ ਇਸ ਤਰ੍ਹਾਂ ਨਾ ਕਰੋ। ਅਜੇ ਵੀ ਲੋਕ ਤੁਰੇ ਆ, ਅਜੇ ਵੀ ਲੋਕ ਬਹੁਤ ਆ ਰਹੇ ਆ, ਤੇ ਆਪਾਂ ਉਹਨਾਂ ਨੂੰ ਨਿਰਾਸ਼ ਕਰਕੇ ਨਾ ਭੇਜੀਏ, ਸਾਡੀ ਬੇਇੱਜ਼ਤੀ ਹੁੰਦੀ ਹੈ।
ਮੈਂ ਜੀ ਸੁਖਦੇਵ ਸਿੰਘ, ਸਰਪੰਚ ਪਿੰਡ ਭੱਦਰੂ ਤੋਂ ਹਾਂ ਜੀ। ਮੇਰੇ ਕੋਲੇ ਨਾ ਮੰਨ ਲਓ ਵੀ ਇੱਥੇ ਤਿੰਨ ਟਰਾਲੇ ਵੱਡੇ ਆਏ ਸੀ ਭੁੰਗਾਂ ਵਾਲੇ, ਦੂਜੇ ਕਨਾਂ ਦਾ ਆਪਣੇ ਤੂੜੀ ਦੇ ਜੀ। ਉਹਨਾਂ ਉਹਨਾਂ ਲਿਜਾਣੇ ਸੀ ਅੱਗੇ, ਤੇ ਉਹ ਆਂਦੇ ਵੀ ਅੱਗੇ ਨਾ ਪਾਣੀ ਹੈ, ਪਾਣੀ ਤੇ ਬੰਡਾਲੇ ਦੇ ਕੁਝ ਬੰਦੇ ਆਏ, ਉਹਨਾਂ ਦਾ ਵੇਖ ਕੇ ਆਏ ਉਹ ਵੀ ਜਗ੍ਹਾ ਵੀ ਜਿੱਥੇ ਪਾਣੀ ਤੇ ਉੱਥੇ ਜਾ ਨਹੀਂ ਸੀ ਸਕਦੇ ਟਰਾਲੇ। ਉਹ ਆਂਦੇ ਵੀ ਸਾਨੂੰ ਨਾ ਸੁ ਬੰਡਾਲੇ ਵਾਲੇ ਬੰਦਿਆਂ ਨਾਲ ਉਹਨਾਂ ਸੰਪਰਕ ਕੀਤਾ, ਉੱਥੇ ਜਾ ਕੇ ਵੇਖ ਕੇ ਆਏ ਵੀ ਠੀਕ ਹੈ, ਡੁੱਬੇ ਹੋਏ ਨੇ। ਤੇ ਉਹਨਾਂ ਕੋਲ ਮਤਲਬ ਉਹ ਬੰਦੇ ਜਦੋਂ ਇੱਥੇ ਆਏ, ਉਹ ਆਂਦੇ ਸਾਨੂੰ ਕੋਈ ਜਗ੍ਹਾ ਦੇ ਦਿਓ, ਤੇ ਜਗ੍ਹਾ ਦੇਣ ਦੇ ਦੇ ਦਿਓ, ਅਸੀਂ ਕਿਤੇ ਲਵਾ ਲਾਂਗੇ। ਸਾਡੇ ਨਿਸ਼ਾਨ ਸਿੰਘ ਆ ਚਾਚਾ ਜੀ ਦਾ ਲੜਕਾ, ਇਹਨਾਂ ਨੂੰ ਜਗ੍ਹਾ ਅਸੀਂ ਪੁੱਛੀ, ਇਹ ਆਂਦੇ ਵੀ ਲਾ ਲਓ ਤੁਸੀਂ, ਕਿਹੜਾ ਜਗ੍ਹਾ ਚੁੱਕ ਚੱਲੇ, ਲੋਕ ਇੰਨਾ ਦਾਨ ਕਰਦੇ ਪਏ ਜੇ, ਤੁਸੀਂ ਇੱਥੇ ਲਾ ਲਓ। ਉੱਥੇ ਉਹ ਤੂੜੀ ਲਾ ਲਈਏ, ਉਹ ਤਕਰੀਬਨ ਛੇ ਘੰਟੇ ਲੱਗੇ ਨੇ ਉਹਨਾਂ ਨੂੰ ਟਰਾਲਾ ਲਾਉਣ 'ਤੇ। ਰੋਟੀ ਪਾਣੀ ਵੀ ਗੁਰਪ੍ਰੀਤ ਨੇ ਉਹਨਾਂ ਨੂੰ ਖਵਾਇਆ। ਬਾਅਦ ਵਿੱਚ ਚਾਹ ਬਣਾ ਕੇ ਲਗਾਏ ਅਸੀਂ, ਜੋ ਚਾਹ ਲੈ ਕੇ ਗਏ ਬਣਾ ਕੇ ਉੱਥੇ ਚਾਹ ਉਹਨਾਂ ਪੀਤੀ। ਉਹਨੇ ਚਿਰ ਨੂੰ ਸਾਡੇ ਕੋਈ ਪਿੰਡ ਦੇ ਬੰਦੇ ਆ ਗਏ, ਉੱਥੇ ਮੂਵੀ ਬਣਾਉਣ ਲੱਗ ਪਏ ਉਹਨਾਂ ਦੇ ਵੀ ਇਹ ਤੂੜੀ ਇੱਥੇ ਕਿਵੇਂ ਲੈ ਰਹੀ, ਜਿੱਥੇ ਫੜ ਨਹੀਂ ਆਇਆ ਉਹ ਆ ਹਾਂ ਕਿਵੇਂ ਲਈ ਇੱਥੇ ਤੁਸੀਂ ਕਾਹ ਤੋਂ ਲਾਉਂਦੇ ਪਏ ਜੇ, ਕਿਹੜੀ ਸੰਥਾ ਇੱਥੇ ਵੰਡਦੀ ਫਿਰਦੀ ਹੈ ਜੇ ਉਹ।
ਵੀ ਇੱਥੇ ਹੜ੍ਹ ਨਹੀਂ ਆਏ ਤੇ
ਉਹ ਆਂ- ਮੈਂ ਇਹਨੂੰ ਆਖਿਆ, ਮੈਂ ਕਿਹਾ ਕਾਕਾ, ਉਹ ਉਹਨਾਂ ਦੀ ਜਦੋਂ ਉਹਨਾਂ ਨੂੰ ਪੁੱਛਿਆ, ਉਹਨਾਂ ਉਹਨਾਂ ਦੱਸੀ ਸਾਰੀ ਗੱਲ। ਮੈਂ ਉਹਨੂੰ ਆਖਿਆ ਕਾਕਾ, ਆਹ ਬੰਦੇ ਜਿਹੜੇ ਨੇ ਇਹ ਆਏ ਨੇ ਉੱਥੋਂ ਲੈ- ਹਰਿਆਣੇ ਤੋਂ, ਰਾਜਸਥਾਨ ਤੋਂ ਲੈ ਕੇ ਤੂੜੀ, ਇਹ ਬੰਦੇ ਦੇਣ ਵਾਲੇ ਨੇ ਤੂੜੀ ਤੇ ਆਮ ਬੰਦੇ ਹੈਗੇ ਨੇ ਬੰਡਾਲੇ ਤੋਂ, ਇਹਨਾਂ ਲਿਜਾਣੀ ਹੈ, ਉਹ ਲਾਹੁੰਦੇ ਪਏ ਨੇ। ਉਹ ਬੰਦੇ ਉਹਨਾਂ ਦੇ ਕੋਲੇ ਵੀ ਆਏ, ਉਹਨਾਂ ਵੀ ਇਹ ਲਿਜਾਣੀ। ਇੱਥੋਂ ਉਹਨਾਂ ਨੇ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ। ਜਦੋਂ ਗਾਲਾਂ ਕੁੱਟਣ ਕਰਦੀਆਂ, ਉਹ ਅੱਠ ਦਸ ਜਣੇ ਸੀ। ਮੈਂ ਇਹਨਾਂ ਨੂੰ ਆਖਿਆ, ਮੈਨੂੰ ਨਾ ਗਾਲਾਂ ਦੋ ਤਿੰਨ ਕੱਢਤੀਆਂ, ਤੂੰ ਮੋਹਤਬਰ ਬਣਿਆ ਫਿਰਦਾ, ਤੂੰ ਇੱਥੇ ਤੂੜੀ ਲਵਾਉਣਾ, ਇਹ ਕਰਨਾ ਉਹ ਕਰਨਾ, ਤੈਨੂੰ ਵੇਖ ਲਾਂਗੇ। ਉਹ ਮੇਰੇ ਗਲ ਪੈ ਗਏ ਜੀ, ਦੋ ਭਰਾਵਾਂ ਸਾਡੇ।
ਅੱਛਾ, ਜਿਹੜੇ ਗੰਗਾ ਨਗਰ ਤੋਂ ਤੂੜੀ ਆਈ ਆ, ਉਹ ਤੁਸੀਂ ਇੱਥੇ ਲਵਾ ਲਈ ਭੱਦਰੂ, ਤਾਂ ਕਿ ਬੰਡਾਲੇ ਵਾਲੇ ਵੀ ਮੌਕੇ ਤੇ ਸੀ ਬੰਦੇ ਜਿਨ੍ਹਾਂ ਨੂੰ ਲਿਆਣੀ ਹੈ?
ਹਾਂਜੀ, ਇੱਕ ਜਿੰਨਾਂ ਲਿਜਾਣੀ ਉਹ ਮੌਕੇ 'ਤੇ ਲਾਹੁੰਦੇ ਪੈਸੇ ਜੀ, ਲਾਈ ਵੀ ਉਹਨਾਂ ਹੀ ਲਾਈ, ਆਪ ਹੀ ਲਾਈ ਹੈ ਜੀ, ਅਸੀਂ ਨਹੀਂ ਲਾਈ ਕਿਸੇ ਨੇ, ਉਹਨਾਂ ਲਾਈ ਆਪ ਹੀ ਜਿੰਨਾਂ ਲਿਜਾਣੀ ਸੀ, ਅਸੀਂ ਨਹੀਂ ਲਾਈ।
ਹਾਂਜੀ, ਅੱਛਾ, ਹਾਂ,
ਦੋ ਦੋ ਭੁੰਗ ਜਿਹੜੇ ਨੇ ਉਹ ਅਜੇ ਵੀ ਖੜ੍ਹੇ ਹੋਏ ਸੀ ਉੱਥੇ। ਇੱਕ ਭੁੰਗ ਉਹਨਾਂ ਲਾ ਕੇ ਦਿੱਤਾ, ਦੋ ਭੁੰਗ ਉਹ ਆਂਦੇ ਸੀ ਜਿੱਦਣ ਪਾਣੀ ਉਤਰੇਗਾ ਅਸੀਂ ਬਾਅਦ 'ਚ ਆਪ ਵੰਡ ਕੇ ਜਾਵਾਂਗੇ ਉੱਥੇ। ਇਹ ਵੀ ਜਿਹੜੀ ਤੇ ਤੂੜੀ ਦਿੱਤੀ ਹੈ, ਪਹਿਲਾਂ ਉਹਨਾਂ ਦਾ ਮੌਕਾ ਘਰ ਬਾਰ ਵੇਖ ਕੇ ਆਏ ਨੇ, ਫਿਰ ਉਹਨਾਂ ਦਿੱਤੀ। ਉਹਨਾਂ ਉਹਨਾਂ ਕੋਲ ਆਧਾਰ ਕਾਰਡ ਵੀ ਲਏ ਨੇ, ਕੋਈ ਉਹਨਾਂ ਦੀ ਸੰਸਥਾ ਬਣੀ ਹੈ ਇਹ ਨਹੀਂ ਮੈਨੂੰ ਪਤਾ, ਆਂਦੇ ਨੇ ਜੱਟ ਸਮਾਜ ਕੋਈ ਸੰਸਥਾ ਬਣਾਈ ਉਹਨਾਂ।
ਤੁਸੀਂ ਸਿਰਫ ਜਗ੍ਹਾ ਦੇਣ 'ਚ ਹੀ ਤੁਹਾਡੀ ਰੌਲਾ ਪੈ ਗਿਆ।
ਹਾਂਜੀ, ਜਗ੍ਹਾ ਦੇਣ 'ਚ ਮੰਨ ਲਓ ਉਹ ਆਂਦੇ ਵੀ ਤੁਸੀਂ ਲੁਹਾਈ ਕਾਹਤੋਂ, ਅਸੀਂ ਲਾਉਣ ਨਹੀਂ ਦੇਣੀ ਇੱਥੇ ਤੂੜੀ, ਮੰਨ ਲਓ ਤੁਸੀਂ ਉਹ ਆਹ ਗੱਲਬਾਤ ਹੋਈ।
ਕੀ ਮੰਗ ਹੁਣ ਤੁਹਾਡੀ ਕੀ ਹੈ ਪ੍ਰਸ਼ਾਸਨ?
ਅਸੀਂ ਤਾਂ ਇਹ ਮੰਗ ਕਰਦੇ ਹਾਂ ਵੀ ਜੇ ਹੜ੍ਹ ਪੀੜਤਾਂ ਦੇ ਵਾਸਤੇ ਵੀ ਇੰਨੀ ਮਤ, ਦੂਰੋਂ ਬੰਦੇ ਸੱਤ ਸੌ ਕਿਲੋਮੀਟਰ ਤੋਂ ਆਏ ਨੇ ਜੀ, ਸੱਤ ਸੌ ਕਿਲੋਮੀਟਰ ਤੋਂ ਆਏ ਨੇ, ਤੇ ਉਹਨਾਂ ਦੇ ਮੰਨ ਲਓ ਵੀ ਗਲ ਪਏ ਉੱਥੇ, ਤੇ ਅਸੀਂ ਜਾ ਕੇ ਉਹਨਾਂ ਨੂੰ ਆਖਿਆ, ਉਹਨਾਂ ਨੂੰ ਮਨ- ਮਾੜਾ ਚੰਗਾ ਬੋਲਦੇ ਸੀ, ਤੇ ਅਸੀਂ ਜਾ ਕੇ ਉਹਨਾਂ ਦੀ ਮਦਦ ਕੀਤੀ ਤੇ ਸਾਡੇ ਮੋਹਤਬਰ ਪਿੰਡ ਦੇ ਸਰਪੰਚ ਦੇ ਗਲ ਪੈ ਗਏ ਨੇ। ਦੱਸੋ ਇੱਥੇ ਕੀ ਸੇਫ ਕੀ ਹੈ ਜੀ? ਮੰਨ ਲਓ ਸਾਨੂੰ ਅਸੀਂ ਇਹੋ ਜਿਹੇ ਬੰਦਿਆਂ ਨਾਲ ਤਾਂ ਫਿਰ ਵੀ ਸਾਨੂੰ ਤਾਂ ਇਨਸਾਫ ਮਿਲਣਾ ਚਾਹੀਦਾ ਹੈ ਜੀ ਪ੍ਰਸ਼ਾਸਨ ਵੱਲੋਂ।